P B Today channel ਤੇ ਤੁਹਾਡਾ ਸਵਾਗਤ ਹੈ। ਥਾਣਾ ਸਿਟੀ ਬੰਗਾ ਦੀ ਪੁਲਿਸ ਨੇ ਖਿਡੌਣਾ ਪਿਸਤੌਲ ਦੀ ਨੋਕ ਤੇ ਰਾਹ ਜਾਂਦੀ ਲੜਕੀ ਨੂੰ ਘੇਰ ਕੇ ਉਸ ਨਾਲ ਲੁੱਟ ਕਰਨ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪ੍ਰੀਤੀ ਦੇਵੀ, ਪੁੱਤਰੀ ਅਸ਼ੋਕ ਕੁਮਾਰ, ਨਿਵਾਸੀ ਸਾਗਰ ਗੇਟ ਬੰਗਾ ਨੇ ਦੱਸਿਆ ਕਿ ਉਹ ਨਵਾਂਸ਼ਹਿਰ ਦੀ ਇੱਕ ਕੰਪਨੀ ਵਿੱਚ ਕੰਮ ਕਰਦੀ ਹੈ ਅਤੇ ਉਹ ਮਿਤੀ ਚੌਦਾਂ ਜਨਵਰੀ ਦੀ ਦੇਰ ਰਾਤ ਨੂੰ ਸਕੂਟਰੀ ਤੇ ਸਵਾਰ ਹੋ ਕੇ ਆਪਣੇ ਘਰ ਬੰਗਾ ਨੂੰ ਆ ਰਹੀ ਸੀ ਤੇ ਜਦੋਂ ਉਹ ਬੰਗਾ ਮੁੱਖ ਮਾਰਗ ਤੇ ਬਣੇ ਐਲੀਵੇਟਡ ਰੋਡ ਨਜ਼ਦੀਕ ਪੈਂਦੇ ਇੱਕ ਨਿੱਜੀ ਹਸਪਤਾਲ ਕੋਲ ਪੁੱਜੀ ਤਾਂ ਉਸ ਨੂੰ ਬਿਨਾਂ ਨੰਬਰੀ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਘੇਰ ਲਿਆ ਅਤੇ ਮੋਟਰਸਾਈਕਲ ਦੇ ਪਿੱਛੇ ਬੈਠੇ ਨੌਜਵਾਨ ਨੇ ਮੇਰੇ ਵੱਲ ਨੂੰ ਪਿਸਤੌਲ ਤਾਣ ਕੇ ਮੇਰੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਤੇ ਮੇਰਾ ਪਰਸ ਖੋਹ ਲਿਆ। ਉਸਨੇ ਦੱਸਿਆ ਕਿ ਜਿਵੇਂ ਹੀ ਉਹ ਦੋਵੇਂ ਜਣੇ ਭੱਜਣ ਲੱਗੇ ਤਾਂ ਉਸਨੇ ਹਿੰਮਤ ਕੀਤੀ ਅਤੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਜਿਸ ਉਪਰੰਤ ਲੋਕ ਇਕੱਠੇ ਹੋ ਗਏ, ਜਿਨ੍ਹਾਂ ਨੇ ਦੋਨਾਂ ਲੁਟੇਰਿਆਂ ਨੂੰ ਕਾਬੂ ਕਰਕੇ ਉਨ੍ਹਾਂ ਦੀ ਮੁਰੰਮਤ ਕੀਤੀ ਅਤੇ ਪੁਲਿਸ ਨੂੰ ਸੂਚਿਤ ਕੀਤਾ। ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ ਐਸਐਚਓ ਮਨਜੀਤ ਕੌਰ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜ ਗਏ, ਜਿਨ੍ਹਾਂ ਵੱਲੋਂ ਦੋਵਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ। ਐਸਐਚਓ ਨੇ ਦੱਸਿਆ ਕਿ ਲੁਟੇਰਿਆਂ ਦੀ ਪਹਿਚਾਣ ਸੁਨੀਲ ਕੁਮਾਰ ਪੁੱਤਰ ਦੀਪਕ ਕੁਮਾਰ ਨਿਵਾਸੀ ਸਲੇਮਪੁਰ ਥਾਣਾ ਰਾਹੋਂ ਅਤੇ ਬੀਰਿੰਦਰ ਸਿੰਘ ਪੁੱਤਰ ਪਰਮਜੀਤ ਸਿੰਘ ਨਿਵਾਸੀ ਮੁਹੱਲਾ ਬੇਦੀਆ ਬੰਗਾ ਵਜੋਂ ਹੋਈ ਹੈ, ਜਿਨ੍ਹਾਂ ਪਾਸੋਂ ਇੱਕ ਖਿਡੌਣਾ ਪਿਸਤੌਲ ਅਤੇ ਲੜਕੀ ਕੋਲੋਂ ਲੁੱਟਿਆ ਪਰਸ ਬਰਾਮਦ ਕਰ ਲਿਆ ਗਿਆ ਹੈ ਅਤੇ ਪੀੜਤ ਲੜਕੀ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ, ਜਿਨ੍ਹਾਂ ਕੋਲੋਂ ਹੋਰ ਮਾਮਲੇ ਸਾਹਮਣੇ ਆਉਣ ਦੀ ਆਸ ਹੈ। ਇਸ ਮੌਕੇ ਉਹਨਾਂ ਨਾਲ ਮੁੱਖ ਮੁਨਸ਼ੀ ਏਐਸਆਈ ਰਕੇਸ਼ ਕੁਮਾਰ, ਏਐਸਆਈ ਭੂਸ਼ਣ ਲਾਲ ਅਤੇ ਕਾਂਸਟੇਬਲ ਹਰਿੰਦਰ ਸਿੰਘ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅਹ ਕੀ ਨਾਮ ਬੇਟਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਅਹ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਰ, ਮੈਂ ਨਾ ਉਸ ਦਿਨ ਕੰਮ ਤੋਂ ਆਉਂਦੀ ਪਈ ਸੀਗੀ, ਸ਼ਾਮ ਦੇ ਜਦੋਂ ਸਾਢੇ ਸੱਤ ਹੋ ਗਏ ਸੀਗੇ ਅਤੇ ਆਉਂਦੇ ਹੋਏ ਰਾਸਤੇ ਦੇ ਵਿੱਚ ਆਈ ਮੈਂ ਉੱਥੇ ਕਿ ਜਿੰਦੋਵਾਲ ਦੇ ਗੁਰਦੇਵ ਹਸਪਤਾਲ ਤੋਂ ਨਾ ਥੋੜ੍ਹੀ ਜਿਹੀ ਅੱਗੇ ਪਹੁੰਚੀ ਸੀਗੀ, ਬਾਈਕ ਲੈ ਕੇ ਆਈ ਆ ਮੇਰੇ ਜਿੱਦਾਂ ਕੋਲ ਆ ਕੇ ਉਹਨਾਂ ਨੇ ਚਾਬੀ ਉਹਦਾ ਕੱਢ ਲਈ ਵਿੱਚੋਂ ਅਤੇ ਮੈਨੂੰ ਕਹਿਣ ਲੱਗ ਪਏ, ਸਮਾਨ ਕੀ ਹੈ ਤੇਰੇ ਕੋਲ? ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੁਛ ਵੀ। ਅਤੇ ਮੈਂ ਜਦੋਂ ਅਤੇ ਫਿਰ ਉਹਦੇ ਪਿਛਲੇ ਜਿਹੜਾ ਮੁੰਡਾ ਸੀਗਾ ਬੈਠਾ ਅਤੇ ਉਹਦੇ ਕੋਲ ਰਿਵੋਲਵਰ ਸੀ, ਉਹ ਰਿਵੋਲਵਰ ਕੱਢ ਕੇ ਕਹਿੰਦਾ ਕਹਿੰਦਾ ਸਮਾਨ ਕਹਿੰਦਾ ਕੀ ਆ ਤੇਰੇ ਕੋਲ, ਕੱਢ ਦੇ। ਅਤੇ ਮੈਂ ਕਿਹਾ ਮੇਰੇ ਕੋਲ ਹੈ ਨਹੀਂ ਸਮਾਨ। ਕਹਿੰਦਾ ਤੇਰਾ ਨਾਮ ਕੀ ਆ? ਮੈਂ ਫਿਰ ਜਦੋਂ ਰਿਵੋਲਵਰ ਦੇਖ ਕੇ ਡਰ ਗਈ ਅਤੇ ਮੈਂ ਚੀਕਾਂ ਮਾਰਨ ਲੱਗੀ। ਫਿਰ ਮੈਂ ਜਦੋਂ ਮੇਰੇ ਤੋਂ ਸਮਾ ਪੈਸੇ ਵੀ ਸੀਗੇ ਅਤੇ ਜਿੱਦਾਂ ਫੋਨ ਵਗੈਰਾ ਸੀ, ਅਤੇ ਫਿਰ ਮੈਂ ਜਦੋਂ ਕੱਢਣ ਲੱਗੀ ਮੈਂ ਚੀਕਾਂ ਮਾਰਦੀ ਪਈ ਸੀ ਅਤੇ ਕਹਿੰਦੇ ਚੀਕਾਂ ਨਾ ਮਾਰ, ਜਿੱਦਾਂ ਮੈਨੂੰ ਥੱਪੜ ਮਾਰਨ ਲੱਗੇ ਸੀਗੇ ਉਹ, ਮੈਂ ਬਚ ਗਈ। ਜਦ ਨੂੰ ਉਸ ਟਾਈਮ ਫਿਰ ਕੋਲ ਇੱਕ ਗੱਡੀ ਲੰਘੀ, ਉਹਦੇ ਵਿੱਚ ਇੱਕ ਤਾਂ ਪੁਲਿਸ ਮੁਲਾਜ਼ਮ ਸੀਗੇ ਅਤੇ ਇੱਕ ਹੋਰ ਮੁੰਡਾ ਸੀ। ਫਿਰ ਉਹ ਜਦੋਂ ਗੱਡੀ ਬੈਕ ਕਰਕੇ ਲੈ ਕੇ ਆਏ, ਫਿਰ ਉਹਨਾਂ ਨੇ ਮੈਨੂੰ ਬਚਾਇਆ। ਅਤੇ ਉਸ ਟਾਈਮ ਫਿਰ ਜਦੋਂ ਉਹ ਤੋਂ ਬਾਅਦ ਵਿੱਚ ਫਿਰ ਪੁਲਿਸ ਵਗੈਰਾ ਉੱਥੇ ਆਈ, ਉਹਨਾਂ ਨੇ ਉਹਨਾਂ ਨੂੰ ਫੜਿਆ ਅਤੇ ਫਿਰ ਜਿਹੜਾ ਮੇਰਾ ਸਮਾਨ ਸੀਗਾ ਉਹ ਫਿਰ ਪੁਲਿਸ ਵਾਲਿਆਂ ਨੇ ਲੈ ਲਿਆ ਸੀਗਾ। ਆਧਾਰ ਕਾਰਡ ਵੀ ਸੀਗਾ ਮੇਰਾ, ਉਹ ਵੀ ਹੁਣ ਪੁਲਿਸ ਵਾਲਿਆਂ ਦੇ ਕੋਲ ਹੀ ਆ।
ਮ- ਅਹ ਤੁਹਾਨੂੰ ਪੈਸੇ ਵਗੈਰਾ ਮਿਲ ਗਏ ਜਿਹੜੇ ਲੁੱਟੇ ਸੀਗੇ?
ਨਹੀਂ ਸਰ।
ਉਹ ਹਾਲੇ ਉਹ ਕਹਿੰਦੇ ਕਿ ਉਹਨਾਂ ਨੇ ਕਰਨੇ ਆ ਹਾਲੇ।
ਕਿੰਨੇ ਪੈਸੇ ਉਹ?
ਹਜ਼ਾਰ ਰੁਪਏ ਸਰ।
ਤੇ ਮੋਬਾਈਲ ਤੁਹਾਡੇ ਕੋਲ ਹੀ ਆ?
ਮੋਬਾਈਲ ਹਾਂਜੀ, ਫਿਰ ਮੋਬਾਈਲ ਤਾਂ ਜਿੱਦਾਂ ਉਹਨਾਂ ਨੂੰ ਦਿੱਤਾ ਨਹੀਂ ਸੀਗਾ ਹਾਲੇ ਮੈਂ, ਜਾਨੂੰ ਉਹ ਆ ਗਏ ਸੀਗੇ ਜਿਹੜੇ ਸੀਗੇ ਉੱਥੇ ਸਰ।
ਉਹ ਖਿਡੌਣਾ ਪਿਸਤੌਲ ਸੀ ਕਿ ਪਿਸਤੌਲ ਸੀਗਾ?
ਸਰ ਇੱਦਾਂ ਨਹੀਂ ਮੈਨੂੰ ਪਤਾ ਹੈਗਾ, ਮਤਲਬ ਕਿ ਉੱਥੇ ਕਈ ਤਾਂ ਕਹਿ ਰਹੇ ਸੀਗੇ ਕਿ ਨਕਲੀ ਆ ਇਹ, ਬਟ ਮੈਨੂੰ ਸ਼ੋਰ ਨਹੀਂ ਹੈਗਾ ਕਿ ਉਹ ਅਸਲੀ ਸੀ ਕਿ ਨਕਲੀ ਸੀ, ਕਿਉਂਕਿ ਉਹਨਾਂ ਨੇ ਮੇਰੇ 'ਤੇ ਤਾਣੀ ਸੀ ਅਤੇ ਫਿਰ ਮੈਂ ਤਾਂ ਡਰ ਗਈ ਸੀਗੀ ਸਰ। ਭਾਵੇਂ ਉਹ ਫਿਰ ਜਿੱਦਾਂ ਕਿ ਮੈਨੂੰ ਇੱਦਾਂ ਨਹੀਂ ਨਾ ਦੇਖ ਕੇ ਨਹੀਂ ਪਤਾ ਲੱਗਦਾ ਕਿ ਉਹ ਅਸਲੀ ਆ ਕਿ ਨਕਲੀ ਆ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੀ ਦੇਵੀ ਹੈ ਸਰ।
ਹਾਂਜੀ ਮੈਡਮ, ਇੱਕ ਤੁਸੀਂ ਮਾਮਲਾ ਦਰਜ ਕੀਤਾ ਕੋਈ ਬਾਈ ਸਾਲਾ ਲੜਕੀ ਦੇ ਨਾਲ ਲੁੱਟ ਖੋਹ ਦੇ ਮਾਮਲੇ ਦੇ ਵਿੱਚ, ਉਹਦੇ ਬਾਰੇ ਦੱਸੋਗੇ ਚਾਨਣਾ?
ਹਾਂਜੀ, ਥਾਣਾ ਸਿਟੀ ਬੰਗਾ ਦੇ ਵਿੱਚ ਇੱਕ ਟੈਲੀਫੋਨ ਰਿਸੀਵ ਹੋਇਆ ਸੀ ਕਿ ਲੜਕੀ ਇੱਕ ਪ੍ਰੀਤੀ ਦੇਵੀ ਨਾਮ ਦੀ ਲੜਕੀ ਨੂੰ ਦੋ ਨੌਜਵਾਨਾਂ ਨੇ ਉਸ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਸਕੂਟਰੀ ਰੋਕ ਕੇ, ਜਿਸ 'ਤੇ ਪੁਲਿਸ ਪਾਰਟੀ ਮੌਕੇ 'ਤੇ ਪਹੁੰਚੀ ਸੀ ਅਤੇ ਮੌਕੇ 'ਤੇ ਪਹੁੰਚ ਕੇ ਜਿਹੜੇ ਕਦ ਕਾਬੂ ਕੀਤੇ ਨੌਜਵਾਨ ਸੀ, ਉਹਨਾਂ ਦਾ ਨਾਮ ਪਤਾ ਪੁੱਛਿਆ। ਇੱਕ ਦਾ ਨਾਮ ਸੁਨੀਲ ਕੁਮਾਰ ਹੈ ਜੋ ਰਾਹੋਂ ਦਾ ਰਹਿਣ ਵਾਲਾ, ਦੂਸਰਾ ਵਰਿੰਦਰ ਸਿੰਘ ਹੈ ਜੋ ਬੰਗਾ ਦਾ ਰਹਿਣ ਵਾਲਾ ਆ। ਮੌਕੇ 'ਤੇ ਉਹਨਾਂ ਤੋਂ ਜਿਹੜੇ ਉਹਨਾਂ ਨੇ ਲੜਕੀ ਤੋਂ ਪੈਸੇ ਖੋਹ ਕੀਤੇ ਸੀ ਹਜ਼ਾਰ ਰੁਪਈਆ ਪਿਸਤੌਲ ਦਿਖਾ ਕੇ, ਜੋ ਖਿਡੌਣਾ ਪਿਸਤੌਲ ਸੀ, ਉਹ ਵੀ ਮੌਕਾ ਤੋਂ ਰਿਕਵਰ ਕੀਤਾ ਗਿਆ ਆ ਅਤੇ ਇਹਨਾਂ ਦੋਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਕਾਰਵਾਈ ਕ- ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ
ਇੱਕ ਜਿਹੜਾ ਰਾਹੋਂ ਦਾ ਸੀ, ਦੂਸਰਾ ਕਿੱਥੇ ਦਾ ਜੀ?
ਦੂਸਰਾ ਬੰਗੇ ਦਾ।
ਬੰਗਾ।
ਇਹ ਮੋਟਰਸਾਈਕਲ ਤੇ ਸੀ ਦੋਨੇ ਜਣੇ ਜੀ?
ਮੋਟਰਸਾਈਕਲ 'ਤੇ ਸੀਗੇ ਦੋਨੋਂ ਜਣੇ।
ਮੋਟਰਸਾਈਕਲ ਇਹ ਆਪਣਾ ਹੀ ਇਹਨਾਂ ਦਾ ਕਿ ਚੋਰੀ ਦਾ?
ਨਹੀਂ, ਮੋਟਰਸਾਈਕਲ ਇਹਨਾਂ ਦਾ ਆਪਣਾ ਆ।
ਕੋਈ ਲੜਕੀ ਦੇ ਸੱਟ ਸੁੱਟ ਤਾਂ ਨਹੀਂ ਮਾਰੀ?
ਨਹੀਂ, ਲੜਕੀ ਦੇ ਸੱਟ ਨਹੀਂ ਮਾਰੀ।
ਲੜਕੀ ਕਿੱਥੇ ਦੀ ਰਹਿਣ ਵਾਲੀ ਆ?
ਲੜਕੀ ਬੰਗਿਆਂ ਦੀ ਰਹਿਣ ਵਾਲੀ।
ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਤੇ ਮਾਮਲਾ ਦਰਜ ਕੀਤਾ?
ਇਹਨਾਂ 'ਤੇ ਮੁਕੱਦਮਾ ਤਿੰਨ ਸੌ ਚਾਰ ਜੀਵਨ ਦੋ, ਤਿੰਨ ਸੌ ਸਤਾਰਾਂ ਜੀਵਨ ਦੋ, ਤਿੰਨ ਜੀਵਨ ਪੰਜ ਬੀ ਐਨ ਐਸ ਤਹਿਤ ਪਰਚਾ ਰਜਿਸਟਰ ਦਰਜ ਕੀਤਾ ਗਿਆ।
ਬੰਦੇ ਕਾਬੂ ਆ ਜੀ ਤੁਹਾਨੂੰ?
ਹਾਂਜੀ, ਬੰਦੇ ਕਾਬੂ ਕੀਤੇ ਗਏ ਆ, ਰਿਮਾਂਡ 'ਤੇ ਆ ਦੋ ਦਿਨ ਦੇ।
ਨਾਲ ਹੋ ਜਾਓ।